ਪਿਛਲੇ ਲੰਮੇ ਸਮੇਂ ਤੋਂ ਅਸੀਂ ਇਹ ਸਿਸਟਮ ਤੋਂ ਤੇ ਜਿੰਨੇ ਵੀ ਫਿਲਮ ਡਾਇਰੈਕਟਰ, ਪ੍ਰੋਡਿਊਸਰ ਜਾਂ ਜਿੰਨੇ ਵੀ ਐਕਟਰ ਨੇ, ਅਸੀਂ ਇਹਨਾਂ ਨੂੰ ਅਪੀਲ ਕਰਦੇ ਰਹੇ ਹਾਂ ਕਿ ਜੇ ਤੁਸੀਂ ਕੋਈ ਸਿੱਖ ਹਿਸਟਰੀ ਤੇ ਫਿਲਮ ਬਣਾਉਣੀ ਹੈ ਤਾਂ ਘੱਟੋ ਘੱਟ ਸਿੱਖਾਂ ਨੂੰ ਇਸ ਗੱਲ ਦੇ ਵਿੱਚ ਭਰੋਸੇ 'ਚ ਲਿਆ ਜਾਵੇ ਕਿ ਤੁਸੀਂ ਕਿਹੜੇ ਕਨਸੈਪਟ ਤੇ ਫਿਲਮ ਬਣਾ ਰਹੇ ਹੋ, ਕਿਹਦੇ ਉੱਤੇ ਬਣਾ ਰਹੇ ਹੋ ਤੇ ਇਹਦੀ ਸਟੋਰੀ ਕੀ ਆ। ਦੂਜੀ ਗੱਲ, ਇਹਦੇ ਪਾਤਰ ਕੌਣ ਹੋਣਗੇ? ਇਹਦੇ ਪਾਤਰ ਮੋਨੇ ਕੋਨੇ ਹੋਣਗੇ, ਇਹਦੇ ਪਾਤਰ ਦਾਰੂ ਪੀਣ ਵਾਲੇ ਹੋਣਗੇ, ਇਹਦੇ ਪਾਤਰ ਤਮਾਕੂ ਖਾਣ ਵਾਲੇ ਹੋਣਗੇ? ਸਾਡੀ ਸਿੱਖ ਹਿਸਟਰੀ ਦੇ ਵਿੱਚ ਹਰੀ ਸਿੰਘ ਨਲੂਆ, ਜੱਸਾ ਸਿੰਘ ਆਹਲੂਵਾਲੀਆ ਜਾਂ ਸਾਡੇ ਵੱਡੇ ਕਰੈਕਟਰ ਜਿਹੜੇ ਨੇ, ਜਿਨ੍ਹਾਂ ਦੇ ਸਿਰ ਤੇ ਅਸੀਂ ਜਿਉਂਦੇ ਆ, ਉਹਨਾਂ ਦੇ ਕਰੈਕਟਰ ਨੂੰ ਨਿਭਾਉਣ ਲਈ ਗਿੱਪੀ ਗਰੇਵਾਲ ਹੋਣੀ ਜਾਂ ਹੋਰ ਲੋਕ ਜਿਹੜੇ ਨੇ, ਇਹ ਇਦਾਂ ਦਾ ਤਮਾਸ਼ਾ ਜਿਹੜਾ ਸਾਡੀ ਹਿਸਟਰੀ ਨਾਲ ਕਰ ਰਹੇ ਨੇ, ਇੱਥੇ ਸਾਨੂੰ ਸਖਤ ਇਤਰਾਜ਼ ਆ ਔਰ ਰਹੂਗਾ। ਅਸੀਂ ਕਿਸੇ ਵੀ ਕੀਮਤ ਤੇ ਇਹ ਜਿਹੜੀਆਂ ਫਿਲਮਾਂ ਨੇ ਨਹੀਂ ਚੱਲਣ ਦਿਆਂਗੇ, ਭਾਵੇਂ ਉਹਦੇ ਲਈ ਸਾਨੂੰ ਕੋਈ ਵੀ ਕੀਮਤ ਜਿਹੜੀ ਆ ਅਦਾ ਕਰਨੀ ਪਵੇ।
ਅੱਜ ਕੀ ਫੈਸਲਾ ਹੋਇਆ? ਕੀ ਫੈਸਲਾ ਹੋਇਆ ਅੱਜ ਦੇ ਜਿਹੜਾ ਬੈਠਕ ਹੋਈ ਹੈ, ਕੀ ਨਤੀਜਾ ਨਿਕਲੇਗਾ?
ਪ੍ਰਸ਼ਾਸਨ ਨਾਲ ਇਹ ਆ ਕਿ ਇਹ ਜ਼ਿਆਦੇ ਨੇ ਤੇ ਅਸੀਂ ਘੱਟ ਆ, ਇੰਨੀ ਹੀ ਗੱਲ ਆ ਬਸ।
ਬਾਬਾ ਜੀ, ਇਸ
ਉਹਦੇ ਲਈ ਉਹਦੇ ਲਈ
ਕੀ ਮਤਲਬ ਹੁਣ ਇਹ ਕੀ ਕਹਿੰਦੇ ਆ ਜੀ?
ਦੇਖੋ, ਅਸੀਂ ਫਿਲਮ ਬੰਦ ਕਰਾਉਣ ਆਏ ਹਾਂ, ਪਰ ਸਟੇਟ ਚਲਵਾਉਣਾ ਚਾਹੁੰਦੀ ਆ। ਸਮਝੋ ਮੇਰੀ ਗੱਲ, ਗਿੱਪੀ ਗਰੇਵਾਲ ਉਹਨਾਂ ਕੋਲ ਪੈਸਾ ਬਹੁਤ ਆ ਤੇ ਜਿਹੜਾ ਜਿਹੜੇ ਮਾਲ ਨੇ ਖਰੀਦੀ ਆ, ਇਹਨਾਂ ਕੋਲ ਪ੍ਰਸ਼ਾਸਨ, ਇਹਨਾਂ ਕੋਲ ਸਿਸਟਮ ਸਾਰਾ ਇਹਨਾਂ ਦੇ ਕੋਲ ਆ। ਭਗਵੰਤ ਮਾਨ ਹੋਣੀ ਜਾਂ ਦਿੱਲੀ ਤੋਂ ਲੈ ਕੇ ਥੱਲੇ ਤੱਕ ਜਿਹੜੇ ਕਿ ਸਿੱਖ ਹਿਸਟਰੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਕੱਲ ਨੂੰ ਜਿਵੇਂ ਕਿ ਅੱਜ ਰਾਮਲੀਲਾ ਨਾਲ ਹੋ ਰਿਹਾ, ਜਿਵੇਂ ਭਗਵਾਨ ਰਾਮਚੰਦਰ ਨਾਲ ਹੋ ਰਿਹਾ, ਜਿਵੇਂ ਹਨੂਮਾਨ ਨਾਲ ਹੋ ਰਿਹਾ, ਜਿਵੇਂ ਹਿੰਦੂ ਅਵਤਾਰਾਂ ਨਾਲ ਹੋ ਰਿਹਾ, ਇਸੇ ਤਰਜ਼ ਦੇ ਉੱਤੇ ਕੱਲ ਨੂੰ ਸਿੱਖ ਹਿਸਟਰੀ ਦੇ ਨਾਇਕਾਂ ਤੇ ਪਾਤਰਾਂ ਨਾਲ ਹੋਊਗਾ। ਐਵੇਂ ਹੀ ਇੱਕ ਪਾਸੇ ਦਾਰੂ ਦੀ ਗਲਾਸੀ ਰੱਖੀ ਹੋਊਗੀ ਤੇ ਇੱਕ ਪਾਸੇ ਚੋਲਾ ਪਾ ਕੇ ਮੁੰਨੇ ਕੋਨੇ ਲੋਕ ਜਿਹੜੇ ਨੇ ਇਹ ਕਰੈਕਟਰ ਨਿਭਾ ਰਹੇ ਹੋਣਗੇ।
ਸਿੱਟਾ ਕੀ ਸਿੱਟਾ ਕੀ ਕੱਢ ਕੇ ਚੱਲੇ ਉਹ ਆਏ ਸੀ, ਉਹ ਸਿੱਟਾ ਕੀ ਨਿਕਲਿਆ?
ਬਾਬਾ ਜੀ, ਪ੍ਰਸ਼ਾਸਨ ਨਾਲ ਪਹਿਲਾਂ ਕੋਈ ਲੈਟਰ ਦਿੱਤਾ ਸੀ ਤੁਸੀਂ ਵੀ ਇਹ ਫਿਲਮ ਰਿਲੀਜ਼ ਨਾ ਹੋਵੇ?
ਸਿੱਟਾ ਹੁਣ ਅਸੀਂ ਵੇਖੋ, ਮੇਰੀ ਗੱਲ ਸੁਣੋ, ਲੈਟਰ ਉਸ ਚੀਜ਼ ਦਾ ਦਿੱਤਾ ਜਾਂਦਾ ਹੁੰਦਾ ਜਿੱਥੇ ਕੋਈ ਸ਼ੱਕ ਹੋਏ। ਸਾਨੂੰ ਤਾਂ ਸਾਡੀ ਇੱਕ ਸੰਸਥਾ ਆ, ਉਹਨਾਂ ਨੇ ਡੇਢ ਸੌ ਲੈਟਰ ਇਹਨਾਂ ਨੂੰ ਲਿਖਿਆ ਜੀ, ਡੇਢ ਸੌ ਲੈਟਰ ਲਿਖਿਆ ਇਹਨਾਂ ਦੇ ਐਕਟਰਾਂ ਨੂੰ, ਇਹਨਾਂ ਦੇ ਡਾਇਰੈਕਟਰਾਂ ਨੂੰ, ਸਾਰਿਆਂ ਨੂੰ ਕਿ ਤੁਸੀਂ ਇਹ ਇਹਨਾਂ ਦੇ ਉੱਤੇ ਫਿਲਮਾਂ ਨਾ ਬਣਾਓ। ਜਦੋਂ ਕਿ ਇਹਨਾਂ ਨੂੰ ਪਤਾ ਆ, ਬੋਲੇ ਸੋ ਨਿਹਾਲ ਫਿਲਮ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਫਿਲਮਾਂ ਪੰਜਾਬ ਦੇ ਵਿੱਚ ਜਾਂਦੀ ਬਣੀਆਂ ਨੇ, ਕੰਟਰੋਵਰਸ਼ਲ ਰਹੀਆਂ ਨੇ, ਉਹਨਾਂ ਦੇ ਉੱਤੇ ਅਸੀਂ ਸਿਨੇਮਾ ਦੀ ਭੰਨ ਤੋੜ ਤੱਕ ਹੋਈ, ਬੰਦਿਆਂ ਦੀ ਸਿਰ ਪਾਟੇ, ਬਹੁਤ ਕੁਝ ਹੋਇਆ। ਫਿਰ ਵੀ ਕੌਣ ਲੋਕ ਨੇ ਜਿਹੜੇ ਇਹਨਾਂ ਫਿਲਮਾਂ ਦੇ ਉੱਤੇ ਪੈਸਾ ਲਾ ਕੇ ਤੇ ਜਾਣਬੁੱਝ ਕੇ ਫਿਰ ਇਹ ਸਿਆਪਾ ਛੇੜਦੇ ਨੇ?
ਪਰ ਬੜੀ ਸਾਰੀ ਨਿਹੰਗ ਸਿੰਘ ਫੌਜਾਂ ਸੀਗੀਆਂ ਜੀ ਜਿਹੜੀ ਪਹਿਲਾਂ ਦਿਨ ਦੇਖਣ ਗਈਆਂ ਨੇ, ਤੁਹਾਨੂੰ ਹੀ ਕਿਉਂ ਵਿਰੋਧ ਹੈਗਾ ਜੀ ਇਸ ਫਿਲਮ ਦਾ? ਬੜੀ ਸਾਰੀ ਅ, ਜਥੇਬੰਦੀਆਂ ਸੀਗੀਆਂ ਜਿਹੜੀਆਂ ਗਈਆਂ ਸੀਗੀਆਂ।
ਚੰਡੀਗੜ੍ਹ 'ਚ ਵੀ ਕੱਲ੍ਹ ਜਦੋਂ ਪ੍ਰੀਮੀਅਰ ਹੋਇਆ ਉੱਥੇ।
ਤੁਸੀਂ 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 ਮੈਨੂੰ ਇਹ ਦੱਸੋ ਕਿ ਇੱਕ ਇੱਕ ਚਾਰ ਬੰਦਿਆਂ ਦਾ ਪੰਥ ਨਹੀਂ ਹੈ। ਪਹਿਲੀ ਗੱਲ ਤਾਂ ਇੱਕ ਅਕਾਲ ਤਖਤ ਸਾਹਿਬ ਦਾ ਜਥੇਦਾਰ, ਨਿਹੰਗ ਸਿੰਘ ਜਥੇਬੰਦੀਆਂ ਦੇ ਮੈਂਬਰ, ਇਹ ਕੱਲੀਆਂ ਨਿਹੰਗ ਸਿੰਘ ਜਥੇਬੰਦੀਆਂ ਪੰਥ ਨਹੀਂ ਆ, ਪੰਥ ਇੰਡੀਵਿਜੂਅਲ ਵੀ ਆ, ਪੰਥ ਹਰ ਥਾਂ ਮੌਜੂਦ ਆ, ਪੰਥ ਸੰਪਰਦਾਇਕ ਵੀ ਆ, ਪੰਥ ਐਸਜੀਪੀਸੀ ਵੀ ਆ ਤੇ ਪੰਥ ਉਹ ਵੀ ਨੇ ਜਿਹੜੇ ਘਰਾਂ 'ਚ ਵਸ ਰਹੇ ਨੇ। ਘਰਾਂ ਵਾਲਿਆਂ ਨੂੰ ਤੇ ਪਤਾ ਵੀ ਨਹੀਂ ਹੈ। ਜੇ ਚਾਰ ਬੰਦੇ ਉੱਠ ਕੇ ਫਿਲਮ ਵੇਖ ਕੇ ਕਹਿ ਦੇਣ ਵੀ ਫਿਲਮ ਠੀਕ ਆ ਗਿੱਪੀ ਗਰੇਵਾਲ ਦੀ, ਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਹੜੀ ਗੱਲ ਪਿੱਛੇ ਕਹਿ ਰਹੇ ਆ।
ਬਾਬਾ ਜੀ, ਇਸ ਫਿਲਮ ਦਾ ਵਿਰੋਧ ਹੀ ਕਿਉਂ? ਕਿਉਂਕਿ ਪਹਿਲਾਂ ਵੀ ਇਹ ਪਿਕਚਰਾਂ ਬਣਦੀਆਂ ਰਹਿ ਗਈਆਂ, ਇਸ ਫਿਲਮ ਦਾ ਵਿਰੋਧ ਹੀ ਕਿਉਂ?
ਤੇ ਇਸ ਫਿਲਮ ਦਾ ਕਿਉਂ ਨਹੀਂ? ਗਿੱਪੀ ਗਰੇਵਾਲ ਦੀਆਂ ਕਿੰਨੀਆਂ ਫਿਲਮਾਂ ਬਣੀਆਂ ਹੁਣ ਤੱਕ, ਇਹਦਾ ਵਿਰੋਧ ਕੀਤਾ ਸੀ?
ਵਿਰੋਧ ਗਿੱਪੀ ਗਰੇਵਾਲ ਨਾਲ ਹੈ ਜਾਂ ਬਾਬਾ ਜੀ ਸਾਰੇ ਕਲਾਕਾਰਾਂ ਨਾਲ?
ਨਹੀਂ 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 ਨਹੀਂ, ਨੋ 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 ਨੋ, ਨਾ ਗਿੱਪੀ ਗਰੇਵਾਲ ਨਾਲ ਵਿਰੋਧ ਆ, ਨਾ ਸਿਨੇਮੇ ਨਾਲ ਵਿਰੋਧ ਆ। ਸਾਡਾ ਵਿਰੋਧ ਆ ਸਿੱਖ ਕਰੈਕਟਰ ਨੂੰ ਨਿਭਾਉਣ ਵਾਲੇ ਲੋਕਾਂ ਨਾਲ। ਸਾਡਾ ਵਿਰੋਧ ਸਿਨੇਮੇ ਨਾਲ ਨਹੀਂ ਆ, ਸਾਡਾ ਵਿਰੋਧ ਗਿੱਪੀ ਗਰੇਵਾਲ ਨਹੀਂ ਨਹੀਂ ਆ, ਸਾਡਾ ਵਿਰੋਧ ਉਸ ਮਸਲੇ ਨਾਲ ਆ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਕਿ ਇੱਕ ਮੋਨਾ ਕੋਨਾ ਬੰਦਾ ਸ੍ਰੀ ਸਾਹਿਬ ਪਾ ਕੇ ਇਹ ਹੁਣ ਅਰੈਸਟ ਕਰਕੇ ਲਿਜਾ ਰਹੇ ਆ ਜੀ ਸਾਨੂੰ, ਤੇ ਫਿਲਮ ਚਲਵਾ ਰਹੇ ਆ।